ਸੱਤ ਕਿੱਲਿਆਂ ਦੀ ਰੌੜੀ ਜੀ punjabi ਦੀ, ਮਨਾਰੋ ਪਹਿਲੀ ਲੋਹੜੀ zee punjabi ਦੀ।
ਤੇਰਾਂ ਜਨਵਰੀ ਤੋਂ zee punjabi ਨਵਾਂ ਐਂਟਰਟੇਨਮੈਂਟ ਚੈਨਲ ਸ਼ੁਰੂ ਹੋਣ ਜਾ ਰਿਹਾ ਹੈ ਤੇ ਉਹਦੇ ਵਿੱਚ ਇੱਕ ਨਵਾਂ ਸੀਰੀਅਲ ਹੋਏਗਾ ਵਲੈਤੀ ਭਾਬੀ। ਵਲੈਤੀ ਭਾਬੀ ਨਾਮ ਤੋਂ ਹੀ ਲੱਗਦਾ ਹੈ ਕਿ ਇਹ ਵਲੈਤ ਤੋਂ ਆਈ ਹੋਈ ਭਾਬੀ ਹੋਏਗੀ ਤੇ ਉਸੇ ਦੇ ਉੱਤੇ ਸੀਰੀਅਲ ਹੈ। ਸਾਡੇ ਨਾਲ ਹੈਗੀ Starcast ਵਲੈਤੀ ਭਾਬੀ ਦੀ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਦੈਨਿਕ ਸਵੇਰਾ ਤੇ।
Thank you. Thank you so much.
Thank you ਜੀ, ਸਤਿ ਸ਼੍ਰੀ ਅਕਾਲ ਜੀ।
ਅਹ ਵਲੈਤੀ ਭਾਬੀ, ਸ਼ਕਲ ਤੋਂ ਵੀ ਤੁਸੀਂ ਵਲੈਤੀ ਭਾਬੀ ਲੱਗ ਰਹੇ ਹੋ। ਦੱਸੋ ਆਪਣੇ ਕਰੈਕਟਰ ਬਾਰੇ ਕੁਝ।
Okay, so my character is Emily. I'm from Canada and I'm married to Sandy, who is a Punjabi boy. That's why I'm Vilaiti Bhabi, because ਸਾਰੇ ਪਿੰਡ ਦੀ ਵਲੈਤੀ ਭਾਬੀ ਹਾਂ ਮੈਂ। Yeah. So it's like a very cute character. Uh, बहुत स्वीट सी लड़की है, अपने पति पे पूरा ट्रस्ट है उसको, वो जो बोलता है सच बोलता है, हालांकि वो नहीं बोलता, पर मुझे पूरा ट्रस्ट है उस पर। एंड काफ़ी सिंपल सी है, कनाडा की है लेकिन इतनी स्वीट है कि आपको लगेगा कि इंडिया की भी कई बार ऐसी लड़कियां नहीं होती। सो इस टाइप का है। बाकी आप थर्टीन जैन को देखो।
ਤੁਹਾਡਾ ਕੀ ਕਰੈਕਟਰ ਹੈ ਵਿੱਚ?
ਭਾਜੀ, ਮੈਂ ਸੈਂਡੀ ਪਲੇ ਕਰ ਰਿਹਾ ਹੈਗਾ। ਇੱਕ ਨੰਬਰ ਦਾ ਨਿਹਾਇਤੀ ਸ਼ਰੀਫ ਨਹੀਂ ਹੈਗਾ ਮੈਂ, ਮੈਂ ਹੈਗਾ ਜੀ ਨਿਹਾਇਤੀ ਫੁਕਰਾ ਤੇ ਅ, ਇੱਕ ਬੜਾ ਮੈਂ ਬਿਲਕੁਲ ਬ- ਇੱਕ ਨੰਬਰ ਦਾ ਫੁਕਰਾ ਜੀ, ਪਰ ਔਨ ਸਕਰੀਨ, ਆਫ ਸਕਰੀਨ ਬੜਾ ਸਿੱਧਾ ਸ਼ਰੀਫ ਜਿਹਾ ਮੁੰਡਾ ਮੈਂ।
ਬਹੁਤ ਘੱਟ ਹੁੰਦੇ ਜਿਹੜੇ ਖੁਦ ਨੂੰ ਫੁਕਰਾ ਕਹਿੰਦੇ।
ਤੇ ਇੱਕ ਜਮਾਂ ਹੀ ਫੁਕਰੇ ਦਾ ਕੈਰੈਕਟਰ ਪਲੇ ਕਰ ਰਿਹਾ ਹੈਗਾ, ਮਤਲਬ ਇੱਕ ਨੰਬਰ ਦਾ ਜੁਗਾੜੂ ਹੈਗਾ, ਜਿਹਦੇ ਕੋਲ ਤੁਸੀਂ ਇੱਕ ਪ੍ਰੋਬਲਮ ਲੈ ਕੇ ਆਓ ਤੇ ਉਹਨੂੰ ਡੇਢ ਸੌ ਸੋਲੂਸ਼ਨਸ ਉਸ ਪ੍ਰੋਬਲਮ ਦੀਆਂ ਉਹ ਦੇ ਦੇਗਾ। ਤੇ it is like ਉਹਨੂੰ ਹਰ ਚੀਜ਼ ਦਾ ਉਹਦੇ ਕੋਲ ਇਲਾਜ ਹੈਗਾ, ਉਹਨੂੰ ਕੁਝ ਵੀ ਪੁੱਛ ਲਓ, ਉਹਨੂੰ ਉਹਦਾ ਜਵਾਬ ਪਤਾ ਹੈਗਾ। ਜੇ ਜਵਾਬ ਨਹੀਂ ਪਤਾ ਤੇ ਉਹ ਲੱਭਣ ਦੇ ਵਿੱਚ ਸ਼ੇਰ ਹੈਗਾ।
ਤੇ ਪ੍ਰੋਗਰਾਮ ਹੈ ਕਿਸ ਦੇ ਉੱਤੇ? ਕੀ ਫੈਮਿਲੀ ਪ੍ਰੋਗਰਾਮ ਹੈ, ਐਂਟਰਟੇਨਮੈਂਟ programme ਹੈ?
ਭਾਜੀ, it is it is it is hardcore family and hardcore entertainment program because punjabi ਦੇ ਵਿੱਚ ਨਾ ਜਿਹੜੀ ਸਾਡੀ punjabi ਆਡੀਅੰਸ ਹੈਗੀ ਹੈ, ਉਹਨਾਂ ਦੀ ਇੱਕ ਪਾਲਿਸੀ ਹੈਗੀ ਹੈ ਜਾਂ ਉਹਨਾਂ ਦਾ ਇੱਕ ਥਾਟ ਪ੍ਰੋਸੈਸ ਹੈ ਕਿ ਸਾਰੇ ਦਿਨ ਦੇ ਕੰਮਕਾਰ ਤੋਂ ਥੱਕ ਕੇ ਜਦੋਂ ਬੰਦਾ ਆਂਦਾ ਹੈ ਤੇ ਉਹ ਅੱਧੇ ਘੰਟੇ ਦਾ ਕਾਮੇਡੀ ਜਿਹੜਾ ਦਿਮਾਗ ਨੂੰ ਫ੍ਰੀ ਮਾਈਂਡ ਚਾਹੀਦੀ ਹੈਗੀ, ਉਹ ਸਾਸ ਬਹੂ ਦੇ ਸੀਰੀਅਲ ਉਹ ਲੋਕ ਨਹੀਂ ਦੇਖਣਾ ਚਾਹੁੰਦੇ। ਤੇ ਅਸੀਂ ਉਹ ਬੈਰੀਅਰ ਕ੍ਰਾਸ ਕਰਕੇ ਕੋਸ਼ਿਸ਼ ਕੀਤੀ ਹੈਗੀ punjabi ਆਡੀਅੰਸ ਨੂੰ ਇੱਕ ਐਸਾ ਪ੍ਰੋਡਕਟ ਦਈਏ ਜਿਹਦੇ ਨਾਲ ਉਹ ਹੱਸ ਸਕਣ, ਉਹਨਾਂ ਦਾ ਜਿਹੜਾ ਮੂਡ ਹੈਗਾ ਥੋੜ੍ਹਾ ਜਿਹਾ ਲਾਈਟ ਹੋ ਸਕੇ, ਉਹਨਾਂ ਦੇ ਵਿੱਚ ਉਹਨਾਂ ਦੀ ਲਾਈਫ ਦਾ ਜਿਹੜਾ ਭਾਰ ਹੈਗਾ, ਜੌਬਸ ਦਾ ਭਾਰ ਹੈ, ਪੈਸੇ ਦਾ ਭਾਰ ਹੈ, ਹਰ ਤਰੀਕੇ ਦਾ ਭਾਰ ਉਹ ਲਈ ਫਿਰਦੇ ਆ, ਉਹ ਥੋੜ੍ਹਾ ਜਿਹਾ ਸਕੁਈਜ਼ ਕਰਨ ਦੀ ਕੋਸ਼ਿਸ਼ ਕੀਤੀ ਆ।
punjabi ਆਡੀਅੰਸ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਫੈਮਿਲੀ ਸਾਸ ਬਹੂ ਸਾਜ਼ਿਸ਼ ਵਾਲੀ ਜਿਹੜੀ ਇਹਨਾਂ ਨੇ ਗੱਲ ਕੀਤੀ, ਕਿ ਉਹੀ ਸਾਡਾ ਜਿਹੜਾ ਅ, ਮੈਂਟੈਲਿਟੀ ਬਣ ਚੁੱਕੀ, ਸਾਨੂੰ ਉਸੇ ਤਰੀਕੇ ਦੇ ਪ੍ਰੋਗਰਾਮ ਦਿਖਣੇ ਜਾਂ ਕੋਈ ਵੱਖਰਾ ਵੱਖਰੇ ਤਰੀਕੇ ਦਾ ਐਂਟਰਟੇਨਮੈਂਟ ਹੋਣਾ?
मुझे जहाँ तक लगता है, अ, punjabi ऑडियंस ज़रूर देखना चाहेगी ਇੱਦਾਂ ਦੇ ਪ੍ਰੋਗਰਾਮਸ, because हम देखते हैं punjabi जो कॉमेडी मूवीज़ बनती है किन- कितनी हिट जाती है, बट पंजाब में ऐसा सीरियल कोई नहीं जो कॉमेडी हो। जो कॉमेडी है एक दो, वो हिंदी सीरियल है, उसमें भी हम ओवर ड्रामा ज़्यादा देख लेते हैं, पर हमारे में ये सास भी है बहू भी है, ब- अ, सास की सास भी है, लेकिन साजिश कहीं पे नहीं है। It's all comedy, दादी हैं सब, इतना फ़न है इसमें, एक परसेंट नेगेटिविटी नहीं है। सो पंजाब के ऑडियंस को ये डेफिनेटली बहुत पसंद आने वाला है। वो रात को नौ बजे खाना खाते हुए ज़रूर देखने वाले हैं।
ਇਹ ਡੇਲੀ ਪ੍ਰੋਗਰਾਮ ਹੋਏਗਾ?
Daily, Monday to Friday, nine P M.
ਧੰਨਵਾਦ ਦੈਨਿਕ ਸਵੇਰਾ ਨਾਲ ਗੱਲ ਕਰਨ ਲਈ।
Thank you.
ਤੇ ਸ- ਤੁਹਾਨੂੰ ਦੋਨਾਂ ਨੂੰ happy Lohri.
Thank you ਜੀ।
Same to you.
same to you. ਤੇ ਸਾਰੇ ਦਰਸ਼ਕਾਂ ਨੂੰ, ਪੰਜਾਬ ਦੇ ਦਰਸ਼ਕਾਂ ਨੂੰ ਸਾਡੇ ਵੱਲੋਂ ਤੇ zee punjabi ਵੱਲੋਂ ਲੋਹੜੀ ਦੀਆਂ ਲੱਖ ਲੱਖ ਵਧਾਈਆਂ।
ਲੱਖ ਲੱਖ ਵਧਾਈਆਂ।
ਸੋ ਤੁਸੀਂ ਸੁਣਿਆ ਇਹ ਐਮਲੀ ਤੇ ਜਿਹੜੇ ਜੱਸੀ, ਜਿਹੜੇ ਕਿ ਮੇਨ ਕਰੈਕਟਰ ਹੈਗੇ ਹੈ ਵਲੈਤੀ ਭਾਬੀ, ਜਿਹੜਾ ਨਵਾਂ ਸੀਰੀਅਲ ਸ਼ੁਰੂ ਹੋਣ ਜਾ ਰਿਹਾ ਹੈ ਸੋਮਵਾਰ ਤੋਂ ਸ਼ੁੱਕਰਵਾਰ ਰਾਤ ਨੌਂ ਵਜੇ, ਤੁਸੀਂ ਰੋਜ਼ਾਨਾ zee punjabi ਤੇ ਇਸ ਇਹਨਾਂ ਨੂੰ ਦੇਖ ਸਕਦੇ ਹੋ ਤੇ ਤੇਰਾਂ ਜਨਵਰੀ ਤੋਂ ਇਹ ਚੈਨਲ ਲਾਂਚ ਹੋ ਰਿਹਾ ਹੈ ਤੇ ਲੋਹੜੀ ਵਾਲੇ ਦਿਨ ਤੋਂ ਇੱਕ ਚੰਗਾ ਦਿਨ ਹੈਗਾ ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਇਹਨਾਂ ਦਾ ਪ੍ਰੋਗਰਾਮ ਕਾਫੀ ਹਿੱਟ ਰਹੇ। ਚੰਡੀਗੜ੍ਹ ਤੋਂ ਕੈਮਰਾਮੈਨ ਪ੍ਰਵੀਨ ਪਾਂਡੇ ਦੇ ਨਾਲ ਅੰਕੁਸ਼ ਮਹਾਜਨ, ਦੈਨਿਕ ਸਵੇਰਾ ਟੀਵੀ।
ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ ਪੰਜ ਲੱਖ ਰੁਪਏ ਦੇ ਵਿੱਚ। ਪੰਜ ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ ਇੱਕ ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰਾਂਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ ਪੰਜ ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। ਇਕਵੰਜਾ ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲੋਟਰੀ, ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲੋਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।
Hi guys, myself M B. My debut song is coming up on sixteenth of Jan, presented by Savera Music, Hum Bhool Na Payenge. Please go and subscribe to the channel of Savera Music for more updates. Thank you so much.